ਸਤਿ ਸ੍ਰੀ ਅਕਾਲ, Nirpakh Post ਦੇਖ ਰਹੇ ਹੋ ਤੁਸੀਂ ਤੇ ਜਿਹੜੀ ਇਸ ਮੌਕੇ ਖਬਰ ਦੀ ਮੈਂ ਗੱਲ ਕਰਨ ਲੱਗਿਆ, ਉਹ ਬੜੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਮੇਰੇ ਸਾਈਡ ਤੇ ਤੁਸੀਂ ਇਹ ਵੀਡੀਓ ਦੇਖ ਰਹੇ ਹੋ, ਲੋਕੀ ਲੰਗਰ ਛਕ ਰਹੇ ਹੈ ਔਰ ਕਾਫੀ ਲੋਕ ਲੰਗਰ ਵਰਤਾ ਰਹੇ ਹੈ। ਆਮ ਗੱਲ ਤੁਹਾਨੂੰ ਲੱਗਦੀ ਹੋਏਗੀ ਕਿ ਲੋਕੀ ਲੰਗਰ ਛਕ ਵੀ ਰਹੇ ਆ ਔਰ ਲੋਕ ਲੰਗਰ ਵਰਤਾ ਵੀ ਰਹੇ ਹੈ, ਪਰ ਅਗਰ ਜੇ ਮੈਂ ਤੁਹਾਨੂੰ ਕਹਾਂ ਕਿ ਇਹ ਵੀਡੀਓ ਕਿਸੇ ਗੁਰਦੁਆਰਾ ਸਾਹਿਬ ਦੀ ਹੈ, ਕਿਸੇ ਗੁਰਦੁਆਰਾ ਸਾਹਿਬ ਦੇ ਲੰਗਰ ਹਾਲ ਦੀ ਹੈ, ਤਾਂ ਤੁਹਾਨੂੰ ਸਾਰਿਆਂ ਨੂੰ ਇਸ ਗੱਲ ਸੁਣ ਕੇ ਗੁੱਸਾ ਵੀ ਆਏਗਾ ਔਰ ਅਚੰਭਾ ਵੀ ਹੋਏਗਾ ਕਿ ਪੰਜਾਬ ਦੇ ਵਿੱਚ ਐਦਾਂ ਦਾ ਹਾਲ ਹੋ ਰਿਹਾ ਹੈ। ਗੁਰਦੁਆਰਾ ਸਾਹਿਬਾਨ ਦੇ ਲੰਗਰ ਹਾਲ ਦੇ ਵਿੱਚ ਲੋਕ ਨੰਗੇ ਸਿਰ ਬੈਠ ਕੇ ਲੰਗਰ ਛਕ ਰਹੇ ਹੈ ਔਰ ਕਈ ਵਰਤਾਨ ਵਾਲੇ ਵੀਰ ਹੈ ਜਿਹੜੇ, ਉਹ ਵੀ ਨੰਗੇ ਸਿਰ ਲੰਗਰ ਵਰਤਾ ਰਹੇ ਹੈ। ਇਹ ਜਿਹੜੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਇਸ ਦੀ ਅਸੀਂ ਅਜੇ ਪੁਸ਼ਟੀ ਨਹੀਂ ਕਰ ਸਕਦੇ, ਪਰ ਤੁਹਾਨੂੰ ਜਿੰਨੀ ਕੁ ਸਾਡੇ ਕੋਲ ਜਾਣਕਾਰੀ ਆਈ ਹੈ ਉਸ ਦੇ ਹਿਸਾਬ ਨਾਲ ਦੱਸ ਰਹੇ ਹਾਂ ਕਿ ਇਹ ਵੀਡੀਓ ਚੰਡੀਗੜ੍ਹ ਦੇ ਵਿੱਚ ਪੈਂਦੇ ਪਿੰਡ daddu majra ਦੇ ਗੁਰਦੁਆਰਾ ਸਾਹਿਬ ਦੀ ਹੈ। ਬੀਤੇ 1-2 ਦਿਨ ਪਹਿਲਾਂ ਦੀ ਇਹ ਵੀਡੀਓ ਹੈ ਔਰ ਸੋਸ਼ਲ ਮੀਡੀਆ ਤੇ ਅੱਗ ਦੀ ਤਰ੍ਹਾਂ ਇਹ ਵਾਇਰਲ ਹੋ ਰਹੀ ਹੈ, ਕਿਉਂਕਿ ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਬਹੁਤ ਸਾਰੇ, ਬਹੁਤ ਗਿਣਤੀ ਜਿਹੜੇ ਲੰਗਰ ਛਕਣ ਵਾਲੇ ਨੇ ਉਹ ਨੰਗੇ ਸਿਰ ਬੈਠੇ ਨੇ ਔਰ ਵਰਤਾਨ ਵਾਲੇ ਵੀ ਨੰਗੇ ਸਿਰ ਲੰਗਰ ਵਰਤਾ ਰਹੇ ਨੇ। ਵੀਡੀਓ ਦੇ ਵਿੱਚ ਹਾਲਾਂਕਿ ਲੰਗਰ ਹਾਲ ਦੇ ਇੱਕ ਜਿਹੜਾ ਥੰਬਲ ਹੈ ਉਹਦੇ ਤੇ ਲਿਖਿਆ ਹੋਇਆ ਕਿ ਸਿਰ ਢੱਕ ਕੇ ਲੰਗਰ ਛਕੋ ਜੀ, ਪੰਜਾਬੀ 'ਚ ਲਿਖਿਆ ਹੋਇਆ ਹੈ, ਜਿਸ ਤੋਂ ਇਹ ਕਲੀਅਰ ਹੁੰਦੀ ਹੈ ਗੱਲ ਕਿ ਵਾਕਈ ਇਹ ਗੁਰਦੁਆਰਾ ਸਾਹਿਬ ਦਾ ਜਿਹੜਾ ਇਹ ਲੰਗਰ ਹਾਲ ਹੈ ਉੱਥੋਂ ਦੀ ਇਹ ਵੀਡੀਓ ਹੈ। ਜਿਹੜਾ daddu majra ਪਿੰਡ ਹੈ ਚੰਡੀਗੜ੍ਹ ਦੇ ਵਿੱਚ ਪੈਂਦਾ ਹੈ, ਉੱਥੇ ਜ਼ਿਆਦਾਤਰ 90% ਪ੍ਰਵਾਸੀ ਭਾਈਚਾਰਾ ਰਹਿੰਦਾ ਹੈ, ਜਿਨ੍ਹਾਂ ਨੂੰ ਇਹ ਨਾ ਪਤਾ ਹੋਵੇ ਕਿ ਸ਼ਾਇਦ ਸਿਰ ਢੱਕ ਕੇ ਲੰਗਰ ਛਕਣਾ ਹੈ, ਪਰ ਜਿਹੜਾ ਪ੍ਰਵਾਸੀ ਭਾਈਚਾਰਾ ਪੰਜਾਬ 'ਚ ਰਹਿੰਦਾ ਹੈ ਉਹਨੂੰ ਇੰਨਾ ਕੁ ਤਾਂ ਗਿਆਨ ਹੋਣਾ ਚਾਹੀਦਾ ਹੈ ਕਿ ਗੁਰਦੁਆਰਾ ਸਾਹਿਬ ਦੇ ਲੰਗਰ ਹਾਲ ਦੇ ਵਿੱਚ ਸਿਰ ਢੱਕ ਕੇ ਲੰਗਰ ਛਕੀਦਾ। ਹੁਣ ਦੋਸ਼ ਕਿਸ ਦਾ ਬਣਦਾ ਹੈ? ਅਗਰ ਇਹ ਵੀਡੀਓ ਬਿਲਕੁਲ ਸੱਚ ਹੈ ਤਾਂ ਗੁਰਦੁਆਰਾ ਸਾਹਿਬ ਦੀ ਜਿਹੜੀ ਪ੍ਰਬੰਧਕ ਕਮੇਟੀ ਹੈ ਉਹ ਸਵਾਲਾਂ ਦੇ ਘੇਰੇ ਦੇ ਵਿੱਚ ਖੜੀ ਹੋ ਗਈ ਹੈ ਔਰ ਆਉਣ ਵਾਲੇ ਕੁਝ ਸਮੇਂ 'ਚ ਅਸੀਂ ਇਸ ਵੀਡੀਓ ਦੀ ਪੂਰੀ ਤਰ੍ਹਾਂ ਘੋਖ ਕਰਕੇ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਸਤਿਕਾਰਤ ਕਮੇਟੀ ਦੇ ਜਿਹੜੇ ਮੁਖੀ ਹੈ ਜਾਂ ਸਤਿਕਾਰਤ ਕਮੇਟੀ ਦੇ ਵੀਰ ਜਿਹੜੇ ਕੰਮ ਕਰਦੇ ਹੈ, ਉਹਨਾਂ ਨਾਲ ਵੀ ਆਪਾਂ ਗੱਲ ਕਰਾਂਗੇ ਕਿ ਗੁਰਦੁਆਰਾ daddu majra ਪਿੰਡ ਦਾ ਗੁਰਦੁਆਰਾ ਸਾਹਿਬ ਹੈ, ਜਿਹੜਾ ਇਹ daddu majra ਪਿੰਡ ਹੈ ਚੰਡੀਗੜ੍ਹ ਦੇ ਵਿੱਚ ਪੈਂਦਾ, ਉੱਥੋਂ ਦੇ ਗੁਰਦੁਆਰੇ ਸਾਹਿਬ ਦੀ ਇਹ ਵੀਡੀਓ, ਗੁਰਦੁਆਰਾ ਸਾਹਿਬ ਦੀ ਵੀਡੀਓ ਦੱਸੀ ਜਾ ਰਹੀ ਹੈ। ਲੰਗਰ ਹਾਲ ਹੈ daddu majra ਪਿੰਡ ਦੇ ਗੁਰਦੁਆਰਾ ਸਾਹਿਬ ਦਾ ਔਰ ਜਿੰਨੇ ਲੋਕ ਲੰਗਰ ਛਕ ਰਹੇ ਹੈ ਉਹਦੇ ਵਿੱਚੋਂ 70-80% ਨੰਗੇ ਸਿਰ ਹੈ, ਪਰ ਪ੍ਰਵਾਸੀ ਭਾਈਚਾਰੇ ਵਾਲੇ ਨੇ ਔਰ ਜ਼ਿਆਦਾਤਰ ਲੰਗਰ ਵਰਤਾਨ ਵਾਲੇ ਵੀ ਨੰਗੇ ਸਿਰ ਹੀ ਲੰਗਰ ਵਰਤਾ ਰਹੇ ਹੈ। ਆਵਾਜ਼ਾਂ ਮਾਰ ਰਹੇ ਆ ਇੱਕ ਦੂਜੇ ਨੂੰ, ਇਹ ਭਈਆ ਇਧਰ ਡਾਲ ਕੇ ਜਾਣਾ, ਭਈਆ ਇਧਰ ਡਾਲ ਕੇ ਜਾਣਾ। ਇਹ ਪੰਜਾਬ ਦੀ ਤਰਾਸਦੀ ਹੈ ਕਿ ਸਾਡੇ ਪੰਜਾਬ ਦੇ ਜਿਹੜੇ ਨੌਜਵਾਨ ਨੇ ਉਹ ਪੰਜਾਬ ਛੱਡ ਕੇ ਬਾਹਰ ਨੂੰ ਜਾ ਰਹੇ ਹੈ ਔਰ ਪੰਜਾਬ ਦੇ ਬਹੁਤਾਤ ਪਿੰਡਾਂ ਦੇ ਵਿੱਚ ਪ੍ਰਵਾਸੀ ਭਾਈਚਾਰਿਆਂ ਦਾ ਕਬਜ਼ਾ ਹੁੰਦਾ ਜਾ ਰਿਹਾ ਹੈ। ਇਹ daddu majra ਪਿੰਡ ਦੇ ਵਿੱਚ 80-90% ਜਿਹੜੇ ਲੋਕ ਹੈ ਉਹ ਪ੍ਰਵਾਸੀ ਭਾਈਚਾਰੇ ਦੇ ਹੈ ਔਰ ਅਗਰ ਇਹ ਵੀਡੀਓ ਸੱਚਮੁੱਚ ਗੁਰਦੁਆਰਾ ਸਾਹਿਬ ਦੇ ਲੰਗਰ ਹਾਲ ਦੀ ਹੈ ਤਾਂ ਬਹੁਤ ਵੱਡਾ ਇਹ ਇੱਕ ਤਰ੍ਹਾਂ ਦੀ ਆਪਾਂ ਬੇਅਦਬੀ ਵੀ ਕਹਿ ਸਕਦੇ ਹਾਂ ਔਰ ਖਾਸ ਕਰਕੇ ਵੱਡਾ ਸਵਾਲ ਉੱਠਦਾ ਹੈ ਉੱਥੋਂ ਦੀ ਜਿਹੜੀ ਕੋਈ ਕਮੇਟੀ ਹੈ ਗੁਰਦੁਆਰਾ ਸਾਹਿਬ ਦੀ, ਕਿਉਂਕਿ ਅੰਦਰ ਲੋਕੀ ਨੰਗੇ ਸਿਰ ਤਾਂ ਹੀ ਵੜਨਗੇ ਜੇ ਕਮੇਟੀ ਵਾਲੇ ਉੱਥੇ ਧਿਆਨ ਨਹੀਂ ਦੇਣਗੇ, ਕਿਉਂਕਿ ਲੋਕਾਂ ਨੂੰ ਸਮਝਾਉਣਾ ਬੜਾ ਜ਼ਰੂਰੀ ਹੁੰਦਾ ਹੈ। ਬਾਹਰੋਂ ਜਿਹੜੀ ਸੰਗਤ ਆ ਕੇ ਪੰਜਾਬ ਦੇ ਵਿੱਚ ਵੱਸਦੇ ਆ, ਪ੍ਰਵਾਸੀ ਲੋਕ ਜਿਹੜੇ ਪੰਜਾਬ 'ਚ ਰਹਿੰਦੇ ਆ, ਇਹਨਾਂ ਨੂੰ ਅਗਰ ਤੁਸੀਂ ਨਹੀਂ ਰੋਕੋਗੇ ਤਾਂ ਇਹ ਨੰਗੇ ਸਿਰ ਦਰਬਾਰ ਹਾਲ ਤੱਕ ਵੀ ਜਾਣਗੇ, ਗੁਰਦੁਆਰਾ ਸਾਹਿਬ ਦੇ ਦਰਬਾਰ ਸਾਹਿਬ ਦੇ ਅੰਦਰ ਤੱਕ ਜਾਣਗੇ ਨੰਗੇ ਸਿਰ, ਜੇ ਤੁਸੀਂ ਇਹਨਾਂ ਨੂੰ ਨਹੀਂ ਰੋਕੋਗੇ ਤਾਂ। ਆਉਣ ਵਾਲੇ ਟਾਈਮ 'ਚ ਇਹ ਗੱਲ ਕਲੀਅਰ ਹੋ ਜਾਏਗੀ ਕਿ ਇਹ ਵੀਡੀਓ ਗੁਰਦੁਆਰਾ ਸਾਹਿਬ ਹੈ ਜਿਹੜਾ ਪਿੰਡ daddu majra ਚੰਡੀਗੜ੍ਹ ਦਾ, ਅਗਰ ਇਹ ਉੱਥੋਂ ਦੀ ਵੀਡੀਓ ਹੈ ਤਾਂ ਆਪਾਂ ਜ਼ਰੂਰ ਇਸ ਵੀਡੀਓ ਨੂੰ ਅੱਗੇ ਵਧਾਵਾਂਗੇ ਔਰ ਜਿਹੜੀ ਉੱਥੋਂ ਦੀ ਪ੍ਰਬੰਧਕੀ ਕਮੇਟੀ ਹੈ ਉਸ ਨੂੰ ਵੀ ਇਹ ਸਵਾਲ ਕਰਾਂਗੇ ਕਿ ਕਿਉਂ ਐਦਾਂ ਦੀ ਕੁਤਾਹੀ ਵਰਤੀ ਗਈ ਹੈ, ਕਿਉਂ ਇਹ ਬੇਅਦਬੀ ਦਾ ਮੁੱਦਾ ਸਾਹਮਣੇ ਆਇਆ ਕਿ ਲੰਗਰ ਹਾਲ ਦੇ ਵਿੱਚ ਲੋਕੀ ਨੰਗੇ ਸਿਰ ਬੈਠ ਕੇ ਲੰਗਰ ਛਕ ਰਹੇ ਆ। ਹਿੰਦੂ ਸੰਸਕ੍ਰਿਤੀ ਦੇ ਵਿੱਚ ਵੀ ਇਹ ਪਹਿਲਾਂ ਜ਼ਰੂਰੀ ਮੰਨਿਆ ਜਾਂਦਾ ਸੀ, ਅਗਰ ਤੁਸੀਂ ਘਰ ਦੇ ਵਿੱਚ ਵੀ ਲੰਗਰ ਛਕ ਰਹੇ ਹੋ, ਘਰ ਦੇ ਵਿੱਚ ਪ੍ਰਸ਼ਾਦਾ ਛਕ ਰਹੇ ਹੋ, ਤਾਂ ਵੀ ਸਿਰ ਢੱਕ ਕੇ ਪ੍ਰਸ਼ਾਦਾ ਛਕਿਆ ਜਾਂਦਾ ਸੀ। ਇਹ ਪੁਰਾਣੀ ਹਿੰਦੂ ਸੰਸਕ੍ਰਿਤੀ ਦੇ ਵਿੱਚ ਵੀ ਆਉਂਦਾ ਹੈ, ਪਰ ਸਾਡੀ ਜਿਹੜੀ ਸਾਡਾ ਸਿੱਖ ਪਰੰਪਰਾ ਹੈ ਇਹਦੇ ਵਿੱਚ ਤਾਂ ਇਹ ਪੱਕਾ ਨਿਯਮ ਹੀ ਹੈ ਕਿ ਲੰਗਰ ਹਾਲ ਦੇ ਵਿੱਚ ਸਿਰ ਢੱਕੇ ਬਿਨਾਂ ਤੁਸੀਂ ਐਂਟਰ ਨਹੀਂ ਕਰ ਸਕਦੇ ਤੇ ਨਾ ਹੀ ਸਿਰ ਢੱਕੇ ਬਿਨਾਂ ਤੁਸੀਂ ਲੰਗਰ ਵਰਤਾ ਸਕਦੇ ਹੋ। ਇਹ ਵੀਡੀਓ daddu majra ਪਿੰਡ ਚੰਡੀਗੜ੍ਹ ਦੀ, ਚੰਡੀਗੜ੍ਹ ਦੇ ਅਧੀਨ ਆਉਂਦੇ ਪਿੰਡ daddu majra ਦੀ ਦੱਸੀ ਜਾ ਰਹੀ ਹੈ। ਪੁਸ਼ਟੀ ਅਜੇ ਅਸੀਂ ਇਹਦੀ ਨਹੀਂ ਕਰ ਰਹੇ ਕਿਉਂਕਿ ਅਜੇ ਇਹਦੀ ਘੋਖ ਕਰ ਰਹੇ ਹਾਂ। ਜਿਉਂ ਹੀ ਇਹ ਕਲੀਅਰ ਗੱਲ ਹੁੰਦੀ ਹੈ ਤਾਂ ਇਸ ਵੀਡੀਓ ਨੂੰ ਅਸੀਂ ਅੱਗੇ ਵਧਾਵਾਂਗੇ ਔਰ ਜਿਹੜੀ ਉੱਥੋਂ ਦੀ ਕਮੇਟੀ ਹੈ ਉਹਦੇ ਨਾਲ ਵੀ ਸਵਾਲ ਜਵਾਬ ਕਰਾਂਗੇ, ਕਿਉਂ ਇਹ ਭਾਣਾ ਵਾਪਰਿਆ, ਕਿਉਂ ਨੰਗੇ ਸਿਰ ਲੋਕਾਂ ਨੂੰ ਤੁਸੀਂ ਲੰਗਰ ਹਾਲ ਦੇ ਵਿੱਚ ਜਾਣ ਦਿੱਤਾ, ਕਿਉਂ ਉੱਥੋਂ ਦੇ ਜਿਹੜੇ ਪ੍ਰਵਾਸੀ ਭਾਈਚਾਰੇ ਵਾਲੇ ਲੋਕ ਨੇ ਕਿਉਂ ਜਾਣਬੁੱਝ ਕੇ ਕਿਤੇ ਲੰਗਰ ਹਾਲ ਦੇ ਵਿੱਚ ਐਦਾਂ ਨੰਗੇ ਸਿਰ ਤਾਂ ਨਹੀਂ ਜਾ ਰਹੇ, ਇਹ ਕਿਤੇ ਪਹਿਲੀ ਘਟਨਾ ਹੈ ਜਾਂ ਵਾਰ-ਵਾਰ ਹੀ ਐਦਾਂ ਦਾ ਹੁੰਦਾ? ਇਹ ਸਮੁੱਚੀ ਜਿਹੜੀ ਘਟਨਾ ਇਸ ਤੇ ਅਸੀਂ ਚਾਨਣਾ ਪਾਵਾਂਗੇ। ਦੇਖਦੇ ਰਹੋ nirpakh post. ਧੰਨਵਾਦ।